ਆਸਾ ਦੀ ਵਾਰ ਦੀ ਸ਼ਲੋਕਾਂ ਦੀ ਆਪਾਂ ਹਰ ਰੋਜ਼ ਵਿਚਾਰ ਕਰਦੇ ਹਾਂ। ਅੱਜ ਦੀ ਵਿਚਾਰ ਆਪਾਂ ਸੱਤਵੇਂ ਸ਼ਲੋਕ ਦੀ ਵਿਚਾਰ ਕਰਾਂਗੇ। ਅੱਜ ਦੀ ਸਾਖੀ ਜੋ ਨੰਦ ਚੰਦ ਦੀ ਸਾਖੀ। ਇਹ ਨੰਦ ਚੰਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਜੀ ਦਾ ਮੁਸਾਹਿਬ ਸੀ। ਇਸ ਨੂੰ ਇੱਕ ਉਦਾਸੀ ਮਹਾਤਮਾ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖ ਕਰ ਲਿਖ ਕਰ ਕੇ ਮਹਾਰਾਜ ਜੀ ਦੇ ਦਸਤਖਤ ਪਵਾਉਣ ਵਾਸਤੇ ਦਿੱਤੀ ਸੀ ਭਾਈ ਨੰਦ ਚੰਦ ਨੂੰ, ਕਿ ਬੀੜ ਲਿਖ ਕਰਕੇ ਮਹਾਰਾਜ ਜੀ ਦੇ ਦਸਤਖਤ ਪਵਾਉਣ ਵਾਸਤੇ ਦਿੱਤੀ। ਉਸ ਵਕਤ ਤਾਂ ਇਸ ਨੇ ਕਿਹਾ ਕਿ ਮੈਂ ਦਸਤਖਤ ਪਵਾ ਦੇਵਾਂਗਾ। ਜਦੋਂ ਦੇ ਕੇ ਫਿਰ ਵਾਪਸ ਪਤਾ ਲੈਣ ਵਾਸਤੇ ਆਇਆ ਤਾਂ ਨੰਦ ਚੰਦ ਨੇ ਟਾਲ ਮਟੋਲਾ ਟੂਲ ਦਿੱਤਾ, ਮਤਲਬ ਕਿ ਟਾਲ ਦਿੱਤਾ। ਟਾਲ ਟੂਲ ਦਿੱਤਾ ਕਿਉਂਕਿ ਉਸ ਬੀੜ ਦੇ ਸੋਹਣੇ ਅੱਖਰ ਦੇਖ ਕੇ ਨੰਦ ਚੰਦ ਦਾ ਮਨ ਬੇਈਮਾਨ ਹੋ ਗਿਆ ਸੀ। ਇਸੀ ਤਰ੍ਹਾਂ ਉਹ ਤਿੰਨ ਚਾਰ ਵਾਰ ਆਇਆ, ਪਰ ਨੰਦ ਚੰਦ ਟਾਲ ਟਾਲ ਦਿਆ ਕਰੇ।
ਪੰਜਵੀਂ ਵਾਰ ਉਹ ਆਇਆ ਤਾਂ ਸਾਫ਼ ਹੀ ਮੁਕਰ ਗਿਆ ਕਿ ਤੈਨੇ ਤਾਂ ਮੈਨੂੰ ਕੋਈ ਬੀੜ ਦਿੱਤੀ ਹੀ ਨਹੀਂ। ਤਿਸ ਵੇਲੇ ਉਸਨੇ ਸਤਿਗੁਰਾਂ ਨੂੰ ਮਿਲਣਾ ਚਾਹਿਆ, ਪਰ ਮਿਲ ਨਾ ਸਕਿਆ, ਕਿਉਂਕਿ ਨੰਦ ਚੰਦ ਨੇ ਸਭ ਦਰਵਾਨਚੀਆਂ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਇਸ ਮਹਾਤਮਾ ਨੂੰ ਅੰਦਰ ਨਾ ਆਉਣ ਦੇਣਾ। ਇੱਕ ਸਮੇਂ ਉਸ ਨੂੰ ਬਾਹਰ ਉਜਾੜ ਵਿੱਚ ਸਤਿਗੁਰੂ ਦੇਵ ਜੀ ਸ਼ਿਕਾਰ ਖੇਡਦੇ ਮਿਲ ਪਏ। ਉਸ ਵਕਤ ਸਾਧੂ ਨੇ ਦੋ ਹੱਥ ਜੋੜ ਕੇ ਨਿਮਰਤਾ ਸਹਿਤ ਪ੍ਰਾਰਥਨਾ ਕੀਤੀ ਕਿ ਹੇ ਪ੍ਰਭੂ, ਆਪ ਦੇ ਹਸਤ ਕਮਲਾਂ ਦੇ ਦਸਤਖਤ ਪਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਮੈਂ ਆਪ ਦੇ ਸੇਵਾਦਾਰ ਨੂੰ ਦਿੱਤੀ ਸੀ, ਨੰਦ ਚੰਦ ਨੂੰ। ਉਹ ਹੁਣ ਵਾਪਸ ਨਹੀਂ ਦਿੰਦਾ, ਆਪ ਕਿਰਪਾ ਕਰਕੇ ਉਹ ਬੀੜ ਮੈਨੂੰ ਵਾਪਸ ਦਿਵਾ ਦਿਓ। ਇਹ ਗੱਲ ਸੁਣ ਕੇ ਸਾਹਿਬੇ ਕਮਾਲ ਕਲਗੀਧਰ ਜੀ ਆਪਣੇ ਮੰਦਰਾਂ ਵਿਖੇ ਆ ਗਏ ਅਤੇ ਤਿਸ ਵੇਲੇ ਨੰਦ ਚੰਦ ਨੂੰ ਪੁੱਛਿਆ ਕਿ ਇਹ ਉਦਾਸੀਨ ਮਹਾਤਮਾ ਜੋ ਤੈਨੂੰ ਬੀੜ ਦੇ ਗਏ ਹਨ, ਉਹ ਕਿੱਥੇ ਹੈ? ਉਸ ਵੇਲੇ ਉਹ ਸਾਫ਼ ਹੀ ਮੁਕਰ ਗਿਆ ਕਿ ਨਾ ਇਹ ਬੀੜ ਮੈਨੂੰ ਦੇ ਕੇ ਗਏ ਹਨ ਅਤੇ ਨਾ ਹੀ ਮੇਰੇ ਪਾਸ ਹੈ, ਨਾ ਹੀ ਮੈਂ ਇਸ ਨੂੰ ਜਾਣਦਾ ਹਾਂ। ਉਸ ਵਕਤ ਉਹ ਨੰਦ ਚੰਦ ਡਰਦਾ ਮਾਰਾ ਰਾਤੋਂ ਰਾਤ ਬੀੜ ਲੈ ਕੇ ਨਿਕਲ ਗਿਆ ਤੇ ਕਰਤਾਰਪੁਰ ਆ ਗਿਆ।
ਜਦ ਧੀਰਮਲ ਨੇ ਸੁਣਿਆ, ਉਸੀ ਵਕਤ ਉਸਨੇ ਗੋਲੀ ਨਾਲ ਮਰਵਾ ਦਿੱਤਾ। ਹੁਣ ਉਹ ਬੀੜ ਡਲੋ ਡਰੋਲੀ ਡਰੋਲੀ ਵਿਖੇ ਵਿਰਾਜਮਾਨ ਹੈ। ਉਸ ਦਾ ਜੋ ਸੰਪੂਰਨ ਪਾਠ ਕਰਕੇ ਭੋਗ ਪਾਉਂਦਾ ਹੈ, ਉਹ ਅੰਧਾ ਹੋ ਜਾਂਦਾ ਹੈ। ਹੁਣ ਵਿਚਾਰ ਕੇ ਵੇਖੋ, ਤੁੱਛ ਮਤੀ ਕਰਕੇ ਨੰਦ ਚੰਦ ਨੇ ਦਸਵੇਂ ਪਾਤਸ਼ਾਹ ਜੀ ਦਾ ਫੁਰਮਾਨ ਨਾ ਮੰਨਿਆ ਤੇ ਬੀੜ ਲੁਕਾ ਕੇ ਰੱਖੀ, ਤੇ ਅਗਲੀ ਜਿਹੜੀ ਸੇਵਾ ਕੀਤੀ ਹੋਈ ਸੀ ਉਹ ਵੀ ਨਿਹਫਲ ਗਵਾ ਲਈ। ਸ਼ਲੋਕ ਮਹੱਲਾ ਪਹਿਲਾ। ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਟਨ ਕਰਦੇ ਹੋਏ ਸੁਮੇਰ ਪਰਬਤ ਪਰ ਪਹੁੰਚੇ ਹਨ, ਇਉਂ ਵਿਚਾਰ ਕਰਦੇ ਹਨ ਕਿ ਸੱਚ ਕਾਲ ਕੂੜ ਵਰਤਿਆ ਕਲ ਕਾਲਕ ਬੇਤਾਲ। ਗੁਰੂ ਜੀ ਕਥਨ ਕਰਦੇ ਨੇ ਕਿ ਸੱਚ ਦਾ ਤਾਂ ਕਾਲ ਹੀ ਪੈ ਗਿਆ ਹੈ, ਕਿ ਸੱਚ ਹੈ ਹੀ ਨਹੀਂ। ਆਪ ਜੀ ਵੀ ਜਾਣੋ ਜਾਣੋ ਕਿ ਸੱਚ ਦਾ ਤਾਂ ਕਾਲ ਹੀ ਪੈ ਗਿਆ ਹੈ, ਭਾਵ ਸੰਸਾਰਕ ਜੀਵਾਂ ਦੇ ਹਿਰਦੇ ਵਿੱਚੋਂ ਸੱਚ ਤਾਂ ਉੱਡ ਹੀ ਗਿਆ ਹੈ ਤੇ ਕੂੜ ਭਾਵ ਝੂਠ ਬੋਲਣਾ ਹੀ ਜਿੱਥੇ ਕਿਥੇ ਵਰਤ ਰਿਹਾ ਹੈ, ਭਾਵ ਪ੍ਰਧਾਨ ਹੋ ਰਿਹਾ ਹੈ। ਕਲਯੁਗ ਦੀ ਜੋ ਕਿਰਿਆ ਹੈ ਕਾਲਕ, ਕਾਲਕ ਮਾਨੇ ਪਾਪਾਂ ਵਾਲੀ, ਇਸ ਕਰਕੇ ਇਹ ਜੀਵ ਬੇਤਾਲ ਭਾਵ ਭੂਤਨੇ ਹੋ ਰਹੇ ਹਨ ਅਥਵਾ ਤਾਲ ਸਰੂਪ ਤੋਂ ਬੇਰਹਿਤ ਹੋ ਰਹੇ ਹਨ। ਬੀਓ ਬੀਜ ਪਤ ਲੈ ਗਏ। ਗੁਰੂ ਜੀ ਕਥਨ ਕਰਦੇ ਨੇ ਕਿ ਹੇ ਸਿੱਧੋ, ਜਿਹੜੇ ਪੁਰਸ਼ ਬੀਓ ਭਾਵ ਦੂਜੇ ਬੀਜਾਂ ਦੇ ਬੀਜਣ ਵਾਲੇ ਹਨ, ਉਹ ਤਾਂ ਪਤ ਭਾਵ ਪਤ ਅਵਰੋਂ ਨੂੰ ਲੈ ਗਏ ਹਨ। ਅਬ ਕਿਉ ਉਗਵੈ ਦਾਲ। ਗੁਰੂ ਜੀ ਕਥਨ ਕਰਦੇ ਨੇ ਕਿ ਉਹ ਬੀਜ ਹੁਣ ਕੈਸੇ ਉਗਵੇ, ਭਾਵ ਉਦੇ ਹੋ ਸਕਦਾ ਹੈ, ਕਿਉਂਕਿ ਦਾਲ ਜੋ ਹੋ ਗਈ, ਦਾਲ ਨੇ ਤਾਂ ਨਹੀਂ ਉਦੇ ਹੋਣਾ।
ਪ੍ਰਸ਼ਨ ਕਿ ਦਾਲ ਕਿਹੜੀ, ਦਾਲ ਕਿਹੜੀ ਹੋ ਗਈ? ਉੱਤਰ ਦੇ ਰਹੇ ਨੇ ਗੁਰੂ ਜੀ, ਜੋ ਪੂਰੀ ਪੂਰੀ ਮਸੰ ਮਸਰੀ ਮਸਰੀ ਨਾ ਰਹੀ, ਪੂਰੇ ਪੂਰੇ ਕਰਾਵਣੇ ਵਾਲੇ ਰਿਖੀ ਨਾ ਰਹੇ, ਪੂਰੀ ਵਿਧੀ ਨਾ ਰਹੀ। ਫਿਰ ਕਹਿ ਨੂੰ ਸਪਸ਼ਟ ਕਰਦੇ ਹਨ, ਜੋ ਇੱਕ ਹੋਵੈ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਗੁਰੂ ਜੀ ਕਥਨ ਕਰਦੇ ਨੇ, ਜੇ ਇੱਕ ਦਾਣਾ ਵੀ ਸਾਬਤ ਹੋਵੇ, ਭਾਵ ਕਰਾਉਣ ਵਾਲੇ ਪੂਰੇ ਰਿਖੀ ਹੀ ਮਿਲ ਜਾਣ, ਤਾਂ ਉਹ ਬੀਜ ਉਦੇ ਹੀ ਵੀ ਉਦੇ ਵੀ ਹੋ ਸਕਦਾ ਹੈ। ਫਿਰ ਰੁੱਤਾਂ ਵਿੱਚੋਂ ਸ੍ਰੇਸ਼ਟ ਰੁੱਤ ਸਤਜੁਗ, ਤ੍ਰੇਤੇ, ਦੁਆਪਰ ਵਾਲੀ ਹੋਵੇ ਤਾਂ ਬੀਜ ਉਦੇ ਹੁੰਦਾ ਹੈ। ਹੁਣ ਰੁੱਤਾਂ ਵਿੱਚੋਂ ਉਹ ਸ੍ਰੇਸ਼ਟ ਰੁੱਤ ਵੀ ਨਹੀਂ ਹੈ, ਕਿਉਂਕਿ ਕਲਯੁਗ ਆ ਗਿਆ ਹੈ, ਇਸ ਲਈ ਉਦੇ ਨਹੀਂ ਹੁੰਦਾ। ਨਾਨਕ ਪਾਹੇ ਬਾਹਰਾ ਕੋਰੈ ਰੰਗ ਨ ਸੋਏ। ਗੁਰੂ ਜੀ ਕਹਿੰਦੇ ਨੇ ਕਿ ਹੇ ਸਿੱਧੋ, ਜਿਵੇਂ ਪਾਹੇ ਭਾਵ ਲਾਗ ਤੋਂ ਬਾਹਰਾ ਬਿਨਾਂ ਕੋਰੇ ਬਸਤਰ ਨੂੰ ਸੋਏ ਸੋਬਨੀਕ ਪੱਕਾ ਰੰਗ ਨਹੀਂ ਚੜ੍ਹਦਾ, ਤਿਵੇਂ ਮਨ ਰੂਪੀ ਕੋਰੇ ਬਸਤਰ ਨੂੰ ਭਗਤੀ ਰੂਪੀ ਰੰਗ ਨਹੀਂ ਚੜ੍ਹਦਾ। ਯਥਾ ਮਨਮੁਖ ਮੁਗਧ ਨਰ ਕੋਰਾ ਹੋਏ, ਜਿਸ ਸਿਉ ਲੋਚੈ ਰੰਗ ਨਾ ਕੋਏ। ਗੁਰੂ ਜੀ ਕਥਨ ਕਰਦੇ ਨੇ ਕਿ ਹੇ ਸਿੱਧੋ, ਜਿਵੇਂ ਪਾਹੇ ਲਾਗ ਤੋਂ ਬਾਹਰਾ ਬਿਨਾਂ ਕੋਰੇ ਬਸਤਰ ਨੂੰ ਸੋਏ ਸੋਬਨੀਕ ਪੱਕਾ ਰੰਗ ਨਹੀਂ ਚੜ੍ਹਦਾ, ਤਿਵੇਂ ਮਨ ਰੂਪੀ ਕੋਰੇ ਬਸਤਰ ਨੂੰ ਭਗਤੀ ਰੂਪੀ ਰੰਗ ਨਹੀਂ ਚੜ੍ਹਦਾ। ਭੈ ਵਿੱਚ ਖੁੰਭ ਚੜਾਈਐ, ਸ਼ਰਮ ਪਾਉ ਤਨ ਹੋਏ। ਦਿਲ ਵਿੱਚ ਪਰਮੇਸ਼ਰ ਦਾ ਖੌਫ ਧਾਰਨਾ, ਇਸ ਖੁੰਭ ਉੱਤੇ ਮਨ ਰੂਪੀ ਕੱਪੜੇ ਨੂੰ ਚਾੜ੍ਹੇ ਅਤੇ ਖੋਟਿਆਂ ਕੰਮਾਂ ਵੱਲੋਂ ਸ਼ਰਮ ਹੋਣੀ, ਇਹ ਤਨ। ਭਾਉ ਮਨ ਰੂਪੀ ਕੱਪੜੇ ਨੂੰ ਪਾ ਲਗਾਵੇ, ਪਾ ਲਗਾਵੇ। ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨ ਕੋਏ।
ਗੁਰੂ ਜੀ ਕਥਨ ਕਰਦੇ ਹਨ ਕਿ ਸਤ ਸੰਗ ਰੂਪ ਮੱਟੀ ਵਿੱਚ ਨਾਮ ਜਲ ਪਾ ਕੇ ਭਗਤੀ ਰੂਪ ਰੰਗ ਵਿੱਚ ਮਨ ਰੂਪੀ ਕੱਪੜੇ ਨੂੰ ਗੁਰੂ ਲਲਾਰੀ ਰਪੇ ਰੰਗਣਾ ਕਰਨ ਤਾਂ, ਭਾਵ ਰੰਗਣਾ ਕਰਨ ਤਾਂ ਉਸ ਨੂੰ ਕੂੜੇ ਭਾਵ ਝੂਠ ਦੀ ਕਨਸੋਂ ਕੋਈ ਨਹੀਂ ਲੱਗਦੀ, ਕਾਲਸ ਕੋਈ ਨਹੀਂ ਲੱਗਦੀ। ਮਹੱਲਾ ਪਹਿਲਾ। ਲਬ ਪਾਪ ਦੁਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਗੁਰੂ ਜੀ ਕਥਨ ਕਰਦੇ ਨੇ ਕਿ ਪਦਾਰਥਾਂ ਦਾ ਜਿਹੜਾ ਲਬ ਲੋਭ ਭਾਵ ਕਰਨਾ ਹੈ, ਇਹ ਰਾਜਾ ਹੈ। ਦੋਏ ਦੂਸਰਾ ਜੋ ਪਾਪ, ਇਹ ਮਹਿਤਾ ਹੈ, ਪਟਵਾਰੀ ਅਥਵਾ ਵਜ਼ੀਰ ਹੈ। ਕੂੜ ਝੂਠ ਬੋਲਣਾ ਇਹ ਸਿਕਦਾਰ ਥਾਣੇਦਾਰ ਹੈ। ਕਲਯੁਗ ਵਿੱਚ ਕੇਵਲ ਝੂਠ ਹੀ ਪ੍ਰਧਾਨ ਹੈ। ਕਾਮ ਨੇਮ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਕਾਮ ਰੂਪੀ ਨੇਮ ਭਾਉ ਚੋਬਰਦਾਰ ਅਥਵਾ ਵਜ਼ੀਰ ਹੈ। ਕੋਈ ਗੱਲ ਪੁੱਛਣੀ ਹੋਵੇ ਤਾਂ ਇਹਨਾਂ ਨੂੰ ਸੱਦ ਬੁਲਾ ਕੇ ਪੁੱਛੀ ਜਾਂਦੀ ਹੈ। ਇਹ ਸਾਰੇ ਲੋਭੀ ਪਾਪੀ ਕੂੜੇ ਕਾਮੀ ਬੈਠ ਬੈਠ ਕੇ ਵਿਚਾਰ ਕਰਦੇ ਹਨ। ਭਾਵ ਕਲਯੁਗ ਵਿੱਚ ਲੋਭੀਆਂ, ਕਾਮੀਆਂ ਤੇ ਝੂਠੀਆਂ ਪੁਰਸ਼ਾਂ ਦੀ ਬਹੁਲਤਾ ਹੋਵੇਗੀ। ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਭਰੇ ਮੁਰਦਾਰ। ਗੁਰੂ ਜੀ ਕਥਨ ਕਰਦੇ ਨੇ ਕਿ ਸਰੂਪ ਗਿਆਨ ਤੋਂ ਬਿਨਾਂ ਹੋਣ ਕਰਕੇ ਸਾਰੀ ਰਈਅਤ ਪਰਜਾ ਅੰਨ੍ਹੀ ਹੋ ਰਹੀ ਹੈ। ਤ੍ਰਿਸ਼ਨਾ ਦੀ ਭਾਹੇ ਭਾਵ ਅੱਗ ਨਾਲ ਭਰੇ ਹੋਏ ਸਾਰੇ ਜੀਵ ਝੂਠ ਬੋਲਣ ਰੂਪ ਮੁਰਦਾਰ ਨੂੰ ਖਾ ਰਹੇ ਹਨ। ਗਿਆਨੀ ਨਚੈ ਵਾਜੇ ਵਾਵਹਿ, ਰੂਪ ਕਰੇ ਸਿੰਗਾਰ। ਹੁਣ ਗਿਆਨਵਾਨ ਹੋਣ ਕਰਕੇ ਗੁਰੂ ਜੀ ਕਥਨ ਕਰਦੇ ਹਨ ਕਿ ਗਿਆਨਵਾਨ ਕੌਣ? ਭਾਵ ਕ੍ਰਿਸ਼ਨ ਜੀ ਉਹਨਾਂ ਦੇ ਸਾਂਗ ਬਣਾ ਕੇ ਨੱਚਦੇ ਹਨ ਤੇ ਚੇਲੇ ਵਾਜਿਆਂ ਨੂੰ ਵਾਹ ਵਾਹ ਵਜਾਉਂਦੇ ਹਨ ਅਤੇ ਕਈ ਤਰ੍ਹਾਂ ਦੇ ਸੁੰਦਰ ਰੂਪ ਬਣਾ ਕੇ ਸ਼ਿੰਗਾਰਾਂ ਨੂੰ ਕਰਦੇ ਹਨ। ਕਲਯੁਗ ਦੇ ਗਿਆਨੀ ਪੁਰਸ਼ ਨੱਚਦੇ ਹਨ ਤੇ ਵਾਜਿਆਂ ਨੂੰ ਵਜਾਉਂਦੇ ਹਨ।
ਊਚੈ ਕੂਕੈ ਵਾਦਾ ਗਾਵਹਿ, ਜੋਧਾ ਕਾ ਵਿਚਾਰ। ਗੁਰੂ ਜੀ ਕਥਨ ਕਰਦੇ ਨੇ ਕਿ ਉੱਚਾ ਉੱਚਾ ਕੂਕਹਿ ਭਾਵ ਬੋਲਦੇ ਹਨ ਤੇ ਵਾਦਾ ਭਾਵ ਝਗੜਿਆਂ ਨੂੰ ਗਾਉਂਦੇ ਹਨ। ਜੋਧਾ ਭਾਵ ਸੂਰਮਿਆਂ ਦਾ ਵਿਚਾਰ ਕਰਦੇ ਹਨ ਕਿ ਫਲਾਣਾ ਫਲਾਣਾ ਸੂਰਮਾ ਚੰਗਾ ਹੈ। ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰੇ ਪਿਆਰ। ਗੁਰੂ ਜੀ ਕਥਨ ਕਰਦੇ ਨੇ ਕਿ ਕਲਯੁਗ ਵਿੱਚ ਜਿਹੜੇ ਮਹਾਂਪੁਰਖ ਹੋਣਗੇ, ਉਹਨਾਂ ਦਾ ਨਾਮ ਪੰਡਤ ਹੋਵੇਗਾ ਤੇ ਹੁਜਤਾਂ ਕਰਨ ਵਾਲਿਆਂ ਦਾ ਨਾਮ ਬੜਾ ਹਿਕਮਤ ਵੇਦ ਅਥਵਾ ਚਤੁਰ ਹੋਵੇਗਾ ਅਤੇ ਪਦਾਰਥਾਂ ਦੇ ਸੰਝੇ ਭਾਵ ਇਕੱਤਰ ਕਰਨ ਵਿੱਚ ਪ੍ਰੇਮ ਧਰਨਗੇ। ਵਿਸ਼ਿਆਂ ਦੇ ਭੋਗਣ ਵਾਸਤੇ ਸੰਝੇ ਭਾਵ ਔਰਤ ਨਾਲ ਪ੍ਰੇਮ ਕਰਨਗੇ। ਧਰਮੀ ਧਰਮ ਕਰਹਿ ਗਵਾਵਹਿ, ਮੰਗੈ ਮੋਖ ਦੁਆਰ। ਗੁਰੂ ਜੀ ਕਥਨ ਕਰਦੇ ਨੇ ਕਿ ਧਰਮੀ ਪੁਰਸ਼ ਧਰਮ ਨੂੰ ਕਰਕੇ ਉਸ ਦਾ ਫਲ ਗਵਾ ਲੈਣਗੇ। ਸਕਾਮ ਕਰਮਾਂ ਦੇ ਕਰਨ ਤੇ ਜਿਸ ਤਰ੍ਹਾਂ ਕਿ ਚਾਰ ਪੰਜ ਸਾਧੂਆਂ ਨੂੰ ਘਰ ਲਿਆ ਕੇ ਬੜੇ ਪ੍ਰੇਮ ਤੇ ਸਤਿਕਾਰ ਨਾਲ ਰੋਟੀ ਖਵਾ ਕੇ ਫਿਰ ਉਸ ਨੂੰ ਰੋਟੀ ਦਾ ਮੋਖ ਭੁੱਲ ਮੋਖ ਭਾਵ ਮੁੱਲ ਆਪਣੇ ਦੁਆਰੇ ਪਰ ਹੀ ਮੰਗ ਲੈਂਦੇ ਹਨ। ਗ੍ਰਸਤੀ ਲੋਕ ਸੰਤਾਂ ਨੂੰ ਆਖਦੇ ਹਨ, ਸਾਡੀ ਇਸ ਤਰ੍ਹਾਂ ਅਰਦਾਸ ਕਰੋ ਕਿ ਪੁੱਤਰ ਰਾਜੀ ਹੋਵੇ ਜਾਂ ਫਲਾਣਾ ਕੰਮ ਪੂਰਾ ਹੋ ਜਾਵੇ। ਸਤੀ ਜਤੀ ਸਦਾਵੈ ਜੁਗਤ ਨ ਜਾਣੈ, ਛੱਡ ਬਹਿ ਘਰ ਬਾਰ। ਗੁਰੂ ਜੀ ਕਥਨ ਕਰਦੇ ਨੇ ਕਿ ਕਈ ਐਸੇ ਹੋਣਗੇ ਜੋ ਆਪਣੇ ਆਪ ਨੂੰ ਜਤੀ ਸਦਾਉਣਗੇ, ਪਰ ਜਾਤੀ ਦੀ ਜੁਗਤੀ ਨੂੰ ਨਹੀਂ ਜਾਣਗੇ ਜਾਣਨਗੇ ਅਤੇ ਲੋਕ ਦਿਖਾਵੇ ਲਈ ਘਰ-ਬਾਰ ਨੂੰ ਛੱਡ ਕੇ ਬਾਹਰ ਬਣਾ ਵਿੱਚ, ਜੰਗਲਾਂ ਵਿੱਚ ਜਾ ਕੇ ਬੈਠਣਗੇ। ਸਭ ਕੋ ਪੂਰਾ ਆਪੇ ਹੋਵੈ, ਘਟ ਨਾ ਕੋਈ ਆਖੈ। ਗੁਰੂ ਜੀ ਕਥਨ ਕਰਦੇ ਨੇ ਕਿ ਸਭ ਕੋਈ ਆਪਣੇ ਆਪ ਵਿੱਚ ਪੂਰਾ ਹੋ ਬੈਠੇਗਾ, ਆਪਣੇ ਆਪ ਨੂੰ ਘੱਟ ਭਾਵ ਨਿਉਣ ਕੋਈ ਨਹੀਂ ਆਖੇਗਾ ਕਿ ਮੈਂ ਨੀਵਾਂ। ਘਾਟ ਨਾ ਕਿਨਹੀ ਕਹਾਇਆ, ਸਭ ਕਹਤੇ ਹੈ ਮਾਇਆ। ਸਿੱਧਾਂ ਨੇ ਬੇਨਤੀ ਕੀਤੀ ਕਿ ਵੱਡਾ ਕੌਣ ਹੋਵੇਗਾ? ਭਾਵ ਗੁਰੂ ਜੀ ਕਹਿ ਰਹੇ ਨੇ ਕਿ ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੇ। ਸਤਿਗੁਰੂ ਦੇਵ ਜੀ ਕਥਨ ਕਰਦੇ ਹਨ ਕਿ ਬੁੱਧੀ ਰੂਪੀ ਤਕੜੀ ਵਿੱਚ ਵਿਚਾਰ ਰੂਪੀ ਪਰਵਾਣਾ ਭਾਵ ਵੱਟਾ ਪਾ ਕੇ ਜੀਵ ਦੀ ਪਤ ਅੰਬਰੋਂ ਨੂੰ ਪੁੱਛੇ ਪਾ ਕੇ ਤੋਲੀਏ ਤਾਂ ਫਿਰ ਤੋਲਿਆ ਜਾਪੇ, ਜਾਣਿਆ ਜਾਂਦਾ ਹੈ। ਜੇ ਤਾਂ ਮਹਾਤਮਾ ਦਾ ਮਹਾਤਮਾ ਦੀ ਪਤ ਅੰਬਰੋਂ ਨਾਲ ਉਸਦੀ ਪੂਰੀ ਪਤ ਅੰਬਰੋਂ ਹੋ ਗਈ ਤਾਂ ਇਹ ਨਿਸ਼ਚੈ ਕਰੋ ਕਿ ਠੀਕ ਹੈ ਮਹਾਤਮਾ, ਤੇ ਜੇ ਪਤ ਅੰਬਰੋਂ ਪੂਰੀ ਨਾ ਹੋਈ ਤਾਂ ਉਸ ਨੂੰ ਘੱਟ ਹੀ ਜਾਣੇ। ਮਹੱਲਾ ਪਹਿਲਾ। ਵਦੀ ਸੁਵਜਗ ਨਾਨਕਾ ਸੱਚਾ ਵੇਖੈ ਸੋਏ। ਗੁਰੂ ਜੀ ਕਹਿ ਰਹੇ ਨੇ ਕਿ ਜੋ ਅਕਾਲ ਪੁਰਖ ਨੇ ਵਧੀ ਭਾਵ ਠੱਟੀ ਹੈ, ਸਭ ਜੁਗ ਪ੍ਰਗਟ ਸੋਏ, ਉਸ ਨੂੰ ਸੱਚਾ ਵਾਹਿਗੁਰੂ ਆਪ ਹੀ ਵੇਖ ਰਿਹਾ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੈ ਸੋਏ। ਗੁਰੂ ਜੀ ਕਥਨ ਕਰਦੇ ਨੇ ਕਿ ਸਾਰਿਆਂ ਪੁਰਸ਼ਾਂ ਨੇ ਕਰਮਾਂ ਰੂਪੀ ਛਾਲਾਂ ਮਾਰੀਆਂ ਹਨ, ਭਾਵ ਕਿਸੇ ਨੇ ਚੰਗੇ ਕਰਮਾਂ ਅਤੇ ਕਿਸੇ ਨੇ ਮੰਦੇ ਕਰਮਾਂ ਦੇ ਕਰਨੇ ਕਰੂਪੀ ਛਾਲਾਂ ਮਾਰੀਆਂ ਹਨ। ਅੱਗੋਂ ਜੋ ਕਰਤਾ ਭਾਵ ਵਾਹਿਗੁਰੂ ਕਰਦਾ ਹੈ, ਉਹੀ ਗੱਲ ਹੁੰਦੀ ਹੈ। ਅੱਗੇ ਜਾਤ ਨਾ ਜੋਰ ਹੈ, ਅੱਗੇ ਜਿਉ ਨਿਵੇ। ਭਾਵ ਗੁਰੂ ਜੀ ਕਥਨ ਕਰਦੇ ਨੇ ਕਿ ਅੱਗੇ ਭਾਵ ਪਰਲੋਕ ਵਿੱਚ ਜਾਤੀ ਦਾ ਜ਼ੋਰ ਭਾਵ ਬਲ ਨਹੀਂ, ਅਥਵਾ ਨਾ ਜਾਤੀ ਨੇ ਜਾਣਾ ਹੈ ਨਾ ਬਲ ਨੇ ਜਾਣਾ ਹੈ। ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ ਕੇ। ਗੁਰੂ ਜੀ ਕਥਨ ਕਰਦੇ ਨੇ ਕਿ ਜਿਨ੍ਹਾਂ ਪੁਰਸ਼ਾਂ ਦੀ ਪਤ ਅੰਬਰੋਂ ਭਾਵ ਇੱਜ਼ਤ ਪਤ ਅੰਬਰੋਂ ਲੇਖੇ ਵਿੱਚ ਪਈ ਹੈ, ਸੇਈ ਕੇ ਭਾਵ ਉਹ ਕੋਈ ਪੁਰਸ਼ ਚੰਗੇ ਸਮਝਣਾ ਕਰੋ। ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ ਤਾ ਤਿੰਨੀ ਖਸਮ ਧਿਆਇਆ।
ਗੁਰੂ ਜੀ ਕਥਨ ਕਰਦੇ ਨੇ ਕਿ ਹੇ ਪਰਮਾਤਮਾ, ਤੁਧ ਭਾਵ ਆਪ ਨੇ ਧੁਰੋਂ ਹੀ ਜਿਨ੍ਹਾਂ ਦੇ ਮੱਥੇ ਉੱਪਰ ਸ਼੍ਰੇਸ਼ਟ ਕਰਮਾਂ ਦਾ ਲੇਖ ਲਿਖਿਆ ਪਾਇਆ ਹੈ, ਤਾਂ ਤਿੰਨਾਂ ਪੁਰਸ਼ਾਂ ਨੇ ਖਸਮ ਅਕਾਲ ਪੁਰਖ ਨੂੰ ਭਾਵ ਆਪ ਜੀ ਨੂੰ ਧਿਆਇਆ ਹੈ। ਇਨਾ ਜੰਤਾ ਕੈ ਵਸ ਕਿਛ ਨਾਹੀ, ਤੁਧ ਵੇਖੀ ਜੁਗਤ ਉਪਾਇਆ। ਗੁਰੂ ਜੀ ਕਥਨ ਕਰਦੇ ਨੇ ਕਿ ਇਹਨਾਂ ਜੀਵਾਂ ਦੇ ਆਪਣੇ ਵਸ ਅਖਤਿਆਰ ਕੁਝ ਨਹੀਂ, ਤੁਧ ਆਪ ਨੇ ਵੇਖੀ ਭਿੰਨ ਭਿੰਨ ਤਰ੍ਹਾਂ ਦੇ ਜੀਵਾਂ ਵਾਲਾ ਸੰਸਾਰ ਉਤਪੰਨ ਕੀਤਾ ਹੈ। ਇਕਨਾ ਨੋ ਤੂੰ ਮੇਲ ਲੈ, ਇਕ ਆਪੋ ਤੁਧ ਖਵਾਇਆ। ਗੁਰੂ ਜੀ ਕਥਨ ਕਰਦੇ ਨੇ ਕਿ ਇਕਨਾ ਗੁਰਮੁਖਾਂ ਨੂੰ ਤੂੰ ਆਪਣੇ ਨਾਲ ਮੇਲ ਲੈਂਦਾ ਹੈ ਅਤੇ ਇੱਕ ਇਕਨਾ ਮਨਮੁਖਾਂ ਨੂੰ ਤੂੰ ਤੈਨੇ ਆਪਣੀ ਵੱਲੋਂ ਖੁਆਇਆ, ਭਾਵ ਭੁਲਾਇਆ ਹੋਇਆ ਹੈ। ਗੁਰ ਕਿਰਪਾ ਤੇ ਜਾਣਿਆ, ਜਿਤੈ ਤੁਧ ਆਪ ਬੁਝਾਇਆ। ਗੁਰੂ ਜੀ ਕਥਨ ਕਰਦੇ ਨੇ ਕਿ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਦੁਆਰੇ ਆਪ ਜਾਣੇ ਜਾਂਦੇ ਹੋ। ਜਿਨ੍ਹਾਂ ਗੁਰਾਂ ਨੂੰ ਤੁਸੀਂ ਆਪਣਾ ਆਪ ਬੁਝਾਇਆ ਦੱਸਿਆ ਹੋਇਆ ਹੈ, ਜਿਸ ਵਡਭਾਗੀ ਮਨੁੱਖ ਦੇ ਹਿਰਦੇ ਵਿੱਚ ਤੈਨੇ ਆਪਣਾ ਆਪ ਸਮਝਾ ਦਿੱਤਾ ਹੈ, ਤਿੱਥੇ ਗੁਰਾਂ ਦੀ ਕਿਰਪਾ ਨਾਲ ਹੀ ਉਸ ਨੇ ਤੈਨੂੰ ਜਾਣਿਆ ਹੈ। ਸਹਿਜੇ ਹੀ ਸੱਚ ਸਮਾਇਆ। ਗੁਰੂ ਜੀ ਕਥਨ ਕਰਦੇ ਨੇ ਕਿ ਉਹ ਸਹਿਜੇ ਕਿ ਸੁੱਤੇ ਹੀ ਤੇਰੇ ਸੱਚ ਸਰੂਪ ਵਿੱਚ ਸਮਾਇਆ ਅਭੇਦ ਹੋਇਆ ਹੈ। ਸੋ ਇਹ ਅੱਜ ਦੀ ਵਿਚਾਰ ਸ਼ਲੋਕ ਦੀ ਵਿਚਾਰ ਸੰਪੂਰਨ ਹੋਈ। ਸੋ ਸੱਤ ਅੱਠਵੇਂ ਸ਼ਲੋਕ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਆਪ ਜੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਸਮੇਂ ਚੋਂ ਸਮਾਂ ਕੱਢ ਕਰਕੇ ਵੱਧ ਚੜ੍ਹ ਕੇ ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹੋ ਅਤੇ ਤਨ ਮਨ ਧਨ ਨਾਲ ਸੇਵਾ ਕਰਦੇ ਹੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਵੱਧ ਚੜ੍ਹ ਕੇ ਨਿਤਨੇਮ ਦੀ ਹਾਜ਼ਰੀ ਭਰਿਆ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਗੁਰੂ ਵਾਲੇ ਬਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੁੱਲ ਚੁੱਕਾਂ ਮਾਫ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।